ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਕਲੈਕਸ਼ਨਾਂ ਮੈਂ ਅੱਜ ਵੀ ਬਹੁਤ ਸੋਹਣੀਆਂ ਲੈ ਕੇ ਆਈ ਹਾਂ। ਦੁਪੱਟੇ ਬੜੇ ਪਿਆਰੇ ਨੇ, ਦੁਪੱਟਿਆਂ ਦੇ ਉੱਪਰ ਕਢਾਈਆਂ ਨੇ। 5 ਮੀਟਰ ਦਾ ਤੁਹਾਨੂੰ ਇਹ ਆਲ ਓਵਰ ਪ੍ਰਿੰਟਡ ਸੂਟ ਮਿਲੇਗਾ। ਪ੍ਰਿੰਟ ਬੜੇ ਪਿਆਰੇ ਨੇ ਤੇ ਜਿਹੜੇ ਜਿਹੜੇ ਕਲਰ ਇਹਦੇ ਵਿੱਚ ਅਵੇਲੇਬਲ ਨੇ, ਮੈਂ ਉਹ ਇੱਥੇ ਐਡ ਕਰ ਦਿੱਤੇ ਨੇ। ਇਹਨਾਂ ਦੇ ਬਾਰੇ ਵਿੱਚ ਅਗਰ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ ਦਿੱਤਾ, ਨੰਬਰ ਜਾ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਮੈਂ ਆਪਣਾ ਨੰਬਰ 6239245750 ਦਿੱਤਾ ਹੋਇਆ, ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ। ਇਹ ਸੈਕਿੰਡ ਕਲੈਕਸ਼ਨਾਂ ਨੇ, ਕੋਟਨ ਦੀ ਸ਼ਰਟ ਆਏਗੀ ਪ੍ਰਿੰਟਡ, 2.5 ਮੀਟਰ ਦੀ ਸ਼ਰਟ ਦਾ ਫੈਬਰਿਕ ਹੈ ਤੇ ਬਾਟਮ ਜਿਹੜਾ ਉਹ ਪਲੇਨ ਆਏਗਾ 2.5 ਮੀਟਰ ਦਾ ਕੋਟਨ ਫੈਬਰਿਕ ਦੇ ਨਾਲ। ਤੇ ਨਾਲ ਜਿਹੜੇ ਦੇ ਦੁਪੱਟਾ ਆਏਗਾ ਸ਼ਿਫੋਨ ਦਾ ਆਏਗਾ ਤੇ ਦੁਪੱਟੇ ਦੇ ਉੱਪਰ ਜਿਹੜਾ ਪਾਕਿਸਤਾਨੀ ਸਟਾਈਲ ਦਾ work, cut work, embroidery, four side ਤੇ ਲੇਸ ਵਰਕ ਦੀ ਐਮਬ੍ਰੋਇਡਰੀ ਹੋਈ ਹੈ ਤੇ ਵਿੱਚ ਵੀ ਜਿਹੜੇ ਨਾਲ ਐਮਬ੍ਰੋਇਡਰੀ, ਦੁਪੱਟਾ ਪਲੇਨ ਨਹੀਂ ਹੈ। ਤੇ ਇਹਦੇ ਵਿੱਚ ਵੀ ਜਿਹੜੇ ਜਿਹੜੇ ਕਲਰ ਆਪਸ਼ਨ ਹੈਗੇ ਮੈਂ ਇੱਥੇ ਐਡ ਕਰ ਦਿੱਤੇ ਨੇ। 770 ਰੁਪਿਆਂ ਦੇ ਵਿੱਚ ਤੁਸੀਂ ਇਹ ਸੂਟ ਬਾਈ ਕਰ ਸਕਦੇ ਹੋ, 770 ਦੇ ਵਿੱਚ। ਤੇ ਨਾਲ ਇਹਨਾਂ ਦੀ ਫ੍ਰੀ ਸ਼ਿਪਿੰਗ ਚਾਰਜਸ ਹੈ, ਫ੍ਰੀ ਕੋਈ ਵੀ ਸ਼ਿਪਿੰਗ ਚਾਰਜਸ ਆਲ ਓਵਰ ਇੰਡੀਆ ਇਹਨਾਂ 'ਤੇ ਨਹੀਂ ਲੱਗੇਗਾ। ਬਾਕੀ ਅਗਰ ਤੁਸੀਂ ਸੂਟ ਬਾਈ ਕਰਨਾ ਹੈ ਜਾਂ ਕੋਈ ਵੀ ਕੁਐਰੀ ਕਰਨੀ ਹੈ ਕਿਸੇ ਵੀ ਸੂਟ ਦੇ ਬਾਰੇ ਵਿੱਚ, ਤਾਂ ਮੈਂ ਆਪਣਾ ਨੰਬਰ 6239245750 ਦਿੱਤਾ। ਇਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ। ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਜਿਹੜਾ ਰਿਪਲਾਈ ਹੈ ਜਿੰਨੀ ਜਲਦੀ ਹੋ ਸਕੇ ਕਸਟਮਰ ਤੱਕ ਪਹੁੰਚੇ, ਕਿਉਂਕਿ ਫਿਰ ਕਈ ਵਾਰੀ ਸੂਟ ਸੋਲਡ ਵੀ ਹੋ ਜਾਂਦੇ ਨੇ, ਇਸ ਲਈ ਮੈਂ ਜਲਦੀ ਜਲਦੀ ਕੋਸ਼ਿਸ਼ ਕਰਦੀ ਹਾਂ ਕਿ ਰਿਪਲਾਈ ਪਹੁੰਚੇ। ਤੇ ਬਾਕੀ ਕੋਈ ਕੁਐਰੀ ਹੈ ਤਾਂ ਕਰ ਸਕਦੇ ਹੋ। ਸਟੇਟਸ ਵੇਖਣਾ ਤਾਂ ਨੰਬਰ ਜਾ ਕੇ ਨੇਮ ਤੇ ਸਿਟੀ ਦਾ ਨੇਮ ਦੱਸ ਦੇਣਾ। ਇਹ ਵਾਲੇ ਸੂਟਾਂ ਦੀ ਬਹੁਤ ਚਰਚਾ ਹੈ ਜਿਹੜੇ ਨੇ 799 ਰੁਪਇਆਂ ਦੇ ਵਿੱਚ ਤੁਹਾਨੂੰ ਚਾਰ ਸੂਟ ਮਿਲ ਜਾਣਗੇ। ਡੈਲਟਾ ਕਰੇਪ ਦਾ ਫੈਬਰਿਕ ਹੈ, 3.5 ਮੀਟਰ ਦਾ ਤੁਹਾਨੂੰ ਫੈਬਰਿਕ ਮਿਲੇਗਾ ਤੇ ਪੂਰੇ ਵੱਡੇ ਬਰ ਦੇ ਨਾਲ ਇਹ ਵਾਲੇ ਸੂਟ ਆਉਣਗੇ। ਕੋਈ ਵੀ ਚਾਰ ਸੂਟ ਤੁਸੀਂ ਇਹਨਾਂ ਵਿੱਚੋਂ 800 ਰੁਪਇਆਂ ਦੇ ਵਿੱਚ ਬਾਈ ਕਰ ਸਕਦੇ ਹੋ। ਪੂਰੇ ਵੱਡੇ ਬਰ ਦੇ ਨਾਲ ਆਏਗਾ, ਪ੍ਰਿੰਟਡ ਆਲ ਓਵਰ ਸੂਟ ਹੈ ਤੇ ਬੜੀ ਵਧੀਆ ਲੈਂਥ ਦੇ ਨਾਲ ਇਹ ਸੂਟ ਆਉਂਦੇ ਨੇ। ਤੇ ਅਗਰ ਬਾਈ ਕਰਨਾ ਹੈ ਤਾਂ ਮੈਂ ਨੰਬਰ ਦਿੱਤਾ, ਜਾ ਕੇ ਮੈਨੂੰ ਮੈਸੇਜ ਕਰ ਦਿਓ। ਨਾਲ ਸਕਰੀਨਸ਼ਾਟ ਕੋਸ਼ਿਸ਼ ਕਰੋ ਕਿ ਸੈਂਡ ਕਰ ਸਕਦੇ ਹੋ ਤੇ ਜ਼ਰੂਰ ਕਰ ਦਿਓ। ਤੇ ਚਲੋ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਨਾਲ। Thank you for watching my video.